ਪੰਜਾਬ ਭਰ ਦੇ ਵਿੱਚ ਕੱਲ ਭਾਰੀ ਤੂਫਾਨ ਆਉਣ ਦੇ ਕਾਰਨ ਜਿਹੜਾ ਹੈਗਾ ਹੈ, ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ ਹੈ ਔਰ ਕਾਫੀ ਜਗ੍ਹਾ ਤੇ ਹੋਇਆ ਹੈ। ਵੱਖ-ਵੱਖ ਜਗ੍ਹਾ ਤੋਂ ਜਿੱਥੇ ਰੁੱਖ ਡਿੱਗਣ ਅਤੇ ਇਸ ਤੇਜ਼ ਹਨੇਰੀ ਅਤੇ ਝੱਖੜ ਦੇ ਕਾਰਨ ਜਿਹੜਾ ਹੈਗਾ ਹੈ, ਗੱਡੀਆਂ ਦੇ ਨੁਕਸਾਨ ਜਾਂ ਹੋਰ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਤਾਂ ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਇੱਕ dairy ਫਾਰਮ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਕੱਲ ਇਸ ਵੱਡੇ dairy ਫਾਰਮ ਦਾ ਸ਼ੈੱਡ ਜਿਹੜਾ ਹੈਗਾ ਹੈ, ਉਹ ਇਸ ਤੇਜ਼ ਝੱਖੜ ਦੇ ਕਾਰਨ ਡਿੱਗ ਗਿਆ। ਤੇ ਕਿਵੇਂ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਪਸ਼ੂ ਜਿਹੜੇ ਨੇ ਹੁਣ ਤੱਕ ਫਸੇ ਹੋਏ ਨੇ ਇਸ ਸ਼ੈੱਡ ਦੇ ਹੇਠਾਂ, ਕਿਉਂਕਿ ਇਹ ਸ਼ੈੱਡ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਝੱਖੜ ਤੋਂ ਬਾਅਦ ਜਿਹੜਾ ਹੈਗਾ ਹੈ, ਜਿਹੜੇ ਐਂਗਲ ਸਨ ਉਹ ਵੀ ਇਸ ਤਰ੍ਹਾਂ ਹੀ ਹੇਠਾਂ ਆ ਗਏ, ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਇਹ ਵੱਡਾ ਇੱਕ ਪਿੱਲਰ ਜਿਹੜੇ ਹੈਗੇ ਆ ਉਹ ਬਣੇ ਹੋਏ ਨੇ ਔਰ ਉਹਨਾਂ ਨੂੰ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਪਿੱਲਰ ਡਿੱਗਣ ਕਾਰਨ ਇੱਥੇ ਉਹ ਵੀ ਕਾਫੀ ਭਾਰੇ ਜਿਹੜੇ ਹੈਗੇ ਆ, ਉਹਨਾਂ ਤੇ ਸੱਟ ਫੇਟ ਤੋਂ ਜਿਹੜਾ ਹੈਗਾ ਕੁਝ ਇੱਕ ਜਿਹੜੇ ਕਹਿ ਦਈਏ ਕਿ ਪਸ਼ੂ ਹੈਗੇ ਆ, ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ, ਜ਼ਖਮੀ ਹੋਏ ਨੇ। ਔਰ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਐਂਗਲਾਂ ਨੂੰ, ਇਸ ਸ਼ੈੱਡ ਦੇ ਐਂਗਲਾਂ ਨੂੰ cutter ਦੀ ਮਦਦ ਦੇ ਨਾਲ ਵੱਢਿਆ ਜਾ ਰਿਹਾ ਤਾਂ ਜੋ ਇਸ ਐਂਗਲਾਂ ਦੇ ਹੇਠਾਂ ਜਿਹੜੇ ਇਹ ਪਸ਼ੂ ਫਸੇ ਹੋਏ ਨੇ ਉਹਨਾਂ ਨੂੰ ਕੱਢਿਆ ਜਾ ਸਕੇ, ਇਹਨਾਂ ਬੇਜ਼ੁਬਾਨਾਂ ਨੂੰ ਜਿਹੜਾ ਹੈਗਾ ਹੈ, ਰਾਹਤ ਕੁਛ ਮਿਲ ਸਕੇ। ਕਿਉਂਕਿ ਕੱਲ ਰਾਤ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਬੇਹੱਦ ਇਸ ਭਿਆਨਕ ਤੂਫਾਨ ਦੀ ਲਪੇਟ 'ਚ ਆਉਣ ਕਾਰਨ ਕਾਫੀ ਜਗ੍ਹਾ, ਜਿਵੇਂ ਮੈਂ ਦੱਸਿਆ ਕਿ ਨੁਕਸਾਨ ਹੋਇਆ, ਤਾਂ ਇਹ ਨੁਕਸਾਨ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਸ਼ੈੱਡ ਦੇ ਹੇਠਾਂ ਪਸ਼ੂ ਜਿਹੜੇ ਨੇ ਉਹ ਫਸੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਚਾਰੋਂ ਤਰਫ ਜਿਹੜਾ ਹੈਗਾ ਇਸ ਸ਼ੈੱਡ ਦੇ ਡਿੱਗਣ ਦੇ ਕਾਰਨ ਨੁਕਸਾਨ ਦੀਆਂ ਵੱਡੀਆਂ ਤਸਵੀਰਾਂ ਹੈਗੀਆਂ ਉਹ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਸ਼ਾਮ ਤੋਂ ਇਸ ਮਲਬੇ ਨੂੰ ਇੱਥੋਂ ਹਟਾਉਣ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਪਿੰਡ khasi ਦੀਆਂ ਇਹ ਤਸਵੀਰਾਂ ਨੇ, ਹਲਕਾ ਬਾਬਾ ਬਕਾਲਾ ਸਾਹਿਬ ਦੇ ਬਟਾਲਾ ਦੇ ਨੇੜੇ ਪਿੰਡ khasi ਪੈਂਦਾ, ਜਿੱਥੇ ਕਿ ਇਹ ਸਾਰੇ ਦਾ ਸਾਰਾ ਘਟਨਾਕ੍ਰਮ ਵਾਪਰਿਆ। ਔਰ ਜਿਹੜੇ ਇਸ dairy ਮਾਲਕ, ਇਸ ਫਾਰਮ ਦੇ ਜਿਹੜੇ dairy ਮਾਲਕ, ਜਿਹੜੇ ਫਾਰਮ ਦੇ ਮਾਲਕ ਹੈਗੇ ਆ, ਉਹਨਾਂ ਦਾ ਦੱਸਣਾ ਹੈਗਾ ਹੈ ਕਿ ਕਰੀਬ 85 ਪਸ਼ੂ ਜਿਹੜੇ ਨੇ ਉਹ ਇਸ ਸ਼ੈੱਡ ਦੇ ਹੇਠਾਂ ਰਹਿੰਦੇ ਸਨ। ਔਰ ਬੀਤੀ ਰਾਤ ਜੋ ਕਹਿ ਦਈਏ ਕਿ ਇਹ ਵੱਡਾ ਘਟਨਾਕ੍ਰਮ ਵਾਪਰਿਆ ਹੈਗਾ, ਉਸ ਦੌਰਾਨ ਕਰੀਬ ਕਰੀਬ ਜਿਹੜੇ ਹੈਗੇ ਤਿੰਨ ਤੋਂ ਚਾਰ ਪਸ਼ੂ ਜਿਹੜੇ ਨੇ ਉਹਨਾਂ ਨੂੰ ਸੱਟਾਂ ਜਿਹੜੀਆਂ ਹੈਗੀਆਂ ਨੇ ਉਹ ਲੱਗੀਆਂ ਨੇ, ਨੁਕਸਾਨ ਜਿਹੜਾ ਹੈਗਾ ਉਹਨਾਂ ਦਾ ਹੋਇਆ, ਜ਼ਖਮੀ ਹੋਏ ਨੇ ਉਹ। ਔਰ ਬਾਕੀ ਜਿਹੜੇ ਪਸ਼ੂ ਹੈਗੇ ਆ ਇੱਥੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਚਾਰੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਸ਼ਾਮ ਤੋਂ ਹੁਣ ਤੱਕ ਜਿਹੜਾ ਹੈਗਾ ਇਹਨਾਂ ਪਸ਼ੂਆਂ ਵੱਲੋਂ ਕੋਈ ਚਾਰਾ ਵੀ ਨਹੀਂ ਖਾਧਾ ਗਿਆ। ਔਰ ਕਾਫੀ ਕਹਿ ਦਈਏ ਕਿ ਮੁਸ਼ੱਕਤ ਤੋਂ ਬਾਅਦ ਇਹਨਾਂ ਪਸ਼ੂਆਂ ਨੂੰ ਕੱਢ ਕੇ ਇਸ ਤਰਫ ਜਿਹੜਾ ਹੈਗਾ ਹੈ ਉਹ ਕੀਤਾ ਗਿਆ ਹੈਗਾ। ਔਰ ਬਾਕੀ ਦੇ ਜਿਹੜੇ ਪਸ਼ੂ ਹੈਗੇ ਆ, ਕਿਉਂਕਿ ਜਿਵੇਂ ਤਰਤੀਬ ਵਾਈਜ਼ ਸਾਹਮਣੇ ਇਹ ਪਸ਼ੂ ਦਿਖਾਈ ਦੇ ਰਹੇ ਨੇ, ਇਸ ਤਰ੍ਹਾਂ ਹੀ ਦੂਸਰੀ ਤਰਫ ਜਿਹੜੀ ਹੈਗੀ ਆ ਉਧਰ ਵੀ ਜਾਣ ਦੀ ਕੋਸ਼ਿਸ਼ ਕਰਾਂਗੇ ਔਰ ਉਧਰ ਵੀ ਤਸਵੀਰਾਂ ਜਿਹੜੀਆਂ ਹੈਗੀਆਂ ਕੁਝ ਇਸ ਤਰ੍ਹਾਂ ਦੀਆਂ ਨੇ। ਬੜੀ ਮੁਸ਼ਕਲ ਮੁਸ਼ੱਕਤ ਦੇ ਨਾਲ ਜਿਹੜਾ ਹੈਗਾ ਇਹਨਾਂ ਪਸ਼ੂਆਂ ਨੂੰ ਇੱਥੋਂ ਕੱਢਿਆ ਜਾ ਰਿਹਾ। ਸੋ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇੱਥੇ ਨੁਕਸਾਨ ਦੀ ਗੱਲ ਕਰੀਏ ਤਾਂ ਜਿੱਥੇ ਪਸ਼ੂਆਂ ਦਾ ਨੁਕਸਾਨ ਹੋਇਆ, ਉੱਥੇ ਇਸ ਕਹਿ ਦਈਏ ਕਿ ਫਾਰਮ ਦੇ ਮਾਲਕ ਵੱਲੋਂ ਵੀ ਜਿਹੜਾ ਹੈਗਾ ਲੱਖਾਂ ਰੁਪਏ ਦੇ ਨੁਕਸਾਨ ਦੀ ਗੱਲ ਕਹੀ ਗਈ ਹੈਗੀ ਹੈ, ਜੋ ਕਿ ਤਸਵੀਰਾਂ ਵੀ ਜਿਹੜੀਆਂ ਹੈਗੀਆਂ ਉਹ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਪਸ਼ੂਆਂ ਦੀ ਸਾਂਭ ਸੰਭਾਲ ਦੇ ਲਈ ਔਰ ਕਹਿ ਦਈਏ ਕਿ ਗਰਮੀ ਸਰਦੀ ਦੇ ਮੌਸਮ ਦੇ ਵਿੱਚ ਇਹਨਾਂ ਪਸ਼ੂਆਂ ਨੂੰ ਸੇਫਲੀ ਰੱਖਣ ਦੇ ਲਈ ਇਹ ਵੱਡਾ ਸ਼ੈੱਡ ਤਿਆਰ ਕੀਤਾ ਗਿਆ। ਦੂਰ ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਊਗੀ, ਉਸ ਸ਼ੈੱਡ ਦੇ ਵਿੱਚ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋਗੇ ਤਾਂ ਕਾਫੀ ਦੂਰ ਤੱਕ ਇਹ ਸ਼ੈੱਡ ਜਿਹੜਾ ਹੈਗਾ ਬਣਾਇਆ ਗਿਆ ਸੀਗਾ। ਔਰ ਪਿੱਲਰ ਜਿਹੜੇ ਹੈਗੇ ਆ ਤੁਸੀਂ ਦੇਖ ਸਕਦੇ ਹੋ, ਜਿੱਥੇ ਵੀ ਤੁਹਾਡੀ ਨਜ਼ਰ ਜਾਊਗੀ, ਇਹ ਵੱਡੇ ਸੀਮੈਂਟਡ ਪਿੱਲਰ ਹੈਗੇ ਆ ਸਾਰੇ। ਲੇਕਿਨ ਫਿਰ ਵੀ ਰਾਤ ਦਾ ਤੂਫਾਨ ਜੋ ਇੰਨੀ ਤੇਜ਼ ਸੀਗਾ, ਜਿਸ ਦੇ ਵਿੱਚ ਇਹ ਸ਼ੈੱਡ ਜਿਹੜਾ ਹੈਗਾ ਬੁਰੇ ਤਰੀਕੇ ਨਾਲ ਡਿੱਗਿਆ ਔਰ ਬੇਜ਼ੁਬਾਨ ਪਸ਼ੂ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਜ਼ਖਮੀ ਹੋਏ ਨੇ। ਪਿੰਡ ਵਾਸੀਆਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਪਿੰਡ ਵਾਸੀਆਂ ਵੱਲੋਂ ਵੀ ਇੱਥੇ ਮਦਦ ਜਿਹੜੀ ਹੈਗੀ ਆ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਆ, ਤਾਂ ਜੋ ਇਸ ਮਲਬੇ ਨੂੰ ਇੱਥੋਂ ਹਟਾਇਆ ਜਾ ਸਕੇ, ਜਲਦੀ ਤੋਂ ਜਲਦੀ ਜਿਹੜੇ ਪਸ਼ੂ ਹੈਗੇ ਆ ਉਹਨਾਂ ਨੂੰ ਇੱਥੋਂ ਕੱਢਿਆ ਜਾ ਸਕੇ। ਔਰ ਲਗਾਤਾਰ ਜਿਹੜੀ ਇਹ ਕੋਸ਼ਿਸ਼ ਜਿਹੜੀ ਹੈਗੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੂਸਰੀ ਸਾਈਡ ਤੋਂ ਜਿਹੜੀਆਂ ਹੈਗੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਤਰ੍ਹਾਂ ਦੇ ਵੱਡੇ ਪਿੱਲਰ ਜਿਹੜਾ ਕਹਿ ਦਈਏ ਕਿ ਮਜ਼ਬੂਤੀ ਦੇ ਨਾਲ ਬਣਾਏ ਜ਼ਰੂਰ ਗਏ ਸਨ, ਲੇਕਿਨ ਕਿਸ ਕਹਿ ਦਈਏ ਕਿ ਰਫਤਾਰ ਦਾ ਤੂਫਾਨ ਸੀਗਾ ਇਹ, ਇਸ ਨੇ ਐਡਾ ਭਿਆਨਕ ਨੁਕਸਾਨ ਜਿਹੜਾ ਹੈਗਾ ਵੱਖ-ਵੱਖ ਜਗ੍ਹਾ ਦੇ ਉੱਤੇ ਕੀਤਾ ਹੈ। ਸੋ ਇਹ ਤਸਵੀਰਾਂ ਨੇ ਮੂੰਹ ਬੋਲਦੀਆਂ ਰਾਤ ਦੇ ਤੂਫਾਨ ਦੇ ਨੁਕਸਾਨ ਦੀਆਂ। ਹਾਲੇ ਤੱਕ ਜਿਹੜੇ ਪਿੱਲਰ ਨੇ ਉਹ ਇਦਾਂ ਡਿੱਗੇ ਹੋਏ ਨੇ ਔਰ ਇਹਨਾਂ ਨੂੰ ਹਟਾਉਣ ਦਾ ਕੰਮ ਜਿਹੜਾ ਹੈਗਾ ਉਹ ਇੱਕ ਤਰਫ ਜਾਰੀ ਹੈਗਾ, ਦੂਸਰੀ ਤਰਫ ਇਸ ਫਾਰਮ ਦੇ ਮਾਲਕ ਦਾ ਕੀ ਕਹਿਣਾ ਹੈਗਾ ਉਹ ਵੀ ਤੁਹਾਨੂੰ ਸੁਣਾਉਂਦੇ ਆ ਔਰ ਉਹਨਾਂ ਵੱਲੋਂ ਮਦਦ ਦੀ ਜਿਹੜੀ ਗੁਹਾਰ ਹੈਗੀ ਆ ਉਹ ਜ਼ਰੂਰ ਲਗਾਈ ਗਈ ਆ। ਸੋ ਨੁਕਸਾਨ ਤੋਂ ਬਾਅਦ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈਗੀ ਆ ਕਿ ਕੁਦਰਤੀ ਤੌਰ ਤੇ ਹੋਏ ਇਸ ਨੁਕਸਾਨ ਨੂੰ ਦੇਖਦੇ ਹੋਏ ਉਹਨਾਂ ਦੀ ਮਦਦ ਜਿਹੜੀ ਹੈਗੀ ਹੈ, ਬਣਦੀ ਮਦਦ ਉਹ ਕੀਤੀ ਜਾਵੇ ਔਰ ਨਾਲ ਦੇ ਨਾਲ ਕੋਸ਼ਿਸ਼ ਰਵੇ ਉਹਨਾਂ ਦੀ ਕਿ ਦੁਬਾਰਾ ਇਸ ਸਾਰੇ ਮਲਬੇ ਨੂੰ ਹਟਾਉਣ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਮੁੜ ਤੋਂ ਸ਼ੈੱਡ ਦੀ ਉਸਾਰੀ ਕਰ ਸਕਣ ਔਰ ਆਪਣਾ ਕਾਰੋਬਾਰ ਜਿਹੜਾ ਸੀਗਾ ਜਾਂ ਕੰਮ ਜਿਹੜਾ ਸੀਗਾ ਉਹ ਜਾਰੀ ਰੱਖ ਸਕਣ। ਔਰ ਇਸ ਦੇ ਨਾਲ ਹੀ ਰੁੱਖ ਜਿਹੜਾ ਇੱਥੇ ਇੱਕ ਕਾਫੀ ਕਹਿ ਸਕਦੇ ਹੋ ਵੱਡਾ ਸੀਗਾ ਰੁੱਖ। ਔਰ ਇਸ ਰਸਤੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਰਸਤੇ ਤੇ ਵੀ ਵੱਖ-ਵੱਖ ਜਗ੍ਹਾ ਦੇ ਉੱਤੇ ਰੁੱਖ ਡਿੱਗਣ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵੀ ਸਾਹਮਣੇ ਆਈਆਂ ਨੇ। ਔਰ ਵੱਡਾ ਪੱਖਾ ਹੈਗਾ ਹੈ ਜੋ ਪਸ਼ੂਆਂ ਦੇ ਲਈ ਇੱਥੇ ਲਗਾਇਆ ਗਿਆ ਸੀਗਾ ਤਾਂ ਕਿ ਮੱਛਰਾਂ ਤੋਂ ਵਗੈਰਾ ਬਚਾ ਰਹਿ ਸਕੇ ਜਾਂ ਹਵਾਦਾਰ ਜਿਹੜਾ ਹੈਗਾ ਇਹ ਸ਼ੈੱਡ ਬਣਿਆ ਰਵੇ। ਤਾਂ ਕੀ ਕਹਿਣਾ ਹੈਗਾ dairy ਮਾਲਕ ਦਾ, ਉਹ ਤੁਹਾਨੂੰ ਸੁਣਾਉਂਦੇ ਹਾਂ। ਕੀ ਨਾਮ ਵੀਰੇ?
ਕਵਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ khasi ਹੈ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਠੀਕ ਹੈ, ਕੀ ਘਟਨਾਕ੍ਰਮ ਹੈ?
ਇਹ ਸ਼ਾਮੀ 6:30 ਵਜੇ ਦੀ ਗੱਲ ਹੈ ਜੀ। ਝੱਖੜ ਹਨੇਰੀ ਬਹੁਤ ਜ਼ਿਆਦਾ ਤੇਜ਼ ਆਇਆ ਸੀਗਾ ਜੀ ਤੇ ਉਹਨੇ ਆਪਣਾ ਸਾਰਾ ਹੀ ਫਾਰਮ ਡਿਸਟਰੋਏ ਕਰਕੇ ਰੱਖਤਾ ਹੈ। ਤੇ ਕੁਝ ਜਾਨਵਰਾਂ ਦੇ ਸੱਟ ਪੇਟ ਵੀ ਲੱਗੀ ਹੈ ਜੀ ਤੇ ਕਾਫੀ ਨੁਕਸਾਨ ਹੋ ਗਿਆ ਜੀ। 25-30 ਲੱਖ ਦਾ ਨੁਕਸਾਨ ਹੋ ਗਿਆ ਜੀ ਫਾਰਮ ਦਾ।
ਠੀਕ ਹੈ, ਔਰ ਕਿੰਨੇ ਕੁ ਪਸ਼ੂ ਹੈਗੇ ਜਿਹੜੇ ਇੱਥੇ?
ਆਪਣੇ ਕੋਲ 85 ਕੁ ਪਸ਼ੂ ਹੈਗੇ ਆ ਜੀ ਟੋਟਲ। ਹਾਂਜੀ।
ਔਰ ਕੱਲ ਕਿੰਨੇ ਵਜੇ ਦਾ ਘਟਨਾਕ੍ਰਮ ਦੱਸਿਆ ਤੁਸੀਂ?
ਇਹ 6:30 ਵਜੇ ਦਾ ਜੀ। ਹਾਂਜੀ।
ਕਿੰਨਾ ਚਿਰ ਹੋ ਗਿਆ ਇਸ dairy ਫਾਰਮ ਨੂੰ ਸ਼ੁਰੂ ਹੋਇਆ?
ਇਹ 2012 ਤੋਂ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ।
ਹਾਂਜੀ।
ਔਰ Amul ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੁੱਧ ਦੀ ਸਪਲਾਈ ਦਾ ਕੰਮ ਹੈਗਾ ਆਪਣਾ?
ਹਾਂਜੀ।
ਦੁੱਧ ਦੀ ਸਪਲਾਈ ਵਗੈਰਾ ਦਾ ਕੰਮ ਕਰਦਾ?
ਹਾਂਜੀ, ਦੁੱਧ ਹਾਂਜੀ verka ਜਾ ਰਿਹਾ ਜੀ ਦੁੱਧ ਆਪਣਾ।
ਵੇਚ ਕੇ ਜਾ ਠੀਕ ਹੈ।
ਹਾਂਜੀ।
ਹੁਣ ਜਿਵੇਂ ਐਂਗਲ ਵਗੈਰਾ ਵੱਢੇ ਜਾ ਰਹੇ ਹੈਗੇ ਆ, ਇਹ ਕੱਲ ਤੋਂ ਜਾਰੀ ਹੈਗਾ ਕੰਮ?
ਹਾਂਜੀ, ਕੱਲ ਤੋਂ ਯਾਰ ਕੁਝ ਰਾਤ ਵੀ ਗਾਵਾਂ ਕੱਢੀਆਂ ਹੋਈਆਂ, ਅੱਜ ਤੁਹਾਡੇ ਸਾਹਮਣੇ ਉਹ ਜਾਨਵਰ ਦੇਖੋ ਕੱਢਦੇ ਪਏ ਆ ਜੀ, cutter ਦੇ ਨਾਲ ਵੱਢ ਕੇ ਲੋਹਾ ਕੱਢਦੇ ਪਏ ਆ ਜੀ।
ਠੀਕ ਹੈ। ਕੋਈ ਕਿੰਨਾ ਕੁ ਜ਼ਖਮੀ ਕੋਈ ਕਿੰਨੇ ਹੋਏ ਹੈਗੇ?
ਜ਼ਖਮੀ ਤਿੰਨ ਚਾਰ ਜਾਨਵਰ ਜ਼ਿਆਦਾ ਹੋ ਗਏ ਆ ਜੀ।
ਠੀਕ ਹੈ।
ਹਾਂਜੀ। 25 ਲੱਖ ਦਾ ਜੀ।
25 ਲੱਖ ਦਾ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਸਰਕਾਰ ਦੇ ਕੋਲੋਂ?
ਸਰਕਾਰ ਅੱਗੇ ਬੇਨਤੀ ਹੈ ਜੀ, ਕੋਈ ਨਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ। ਕਾਫੀ ਨੁਕਸਾਨ ਹੋ ਗਿਆ ਜੀ।